ਇਹ ਸੁਰੇਲੀਆਂ ਧੁਨਾਂ ਗੂੰਜਦੀਆਂ ਸਨ ਤੇ ਦੂਜੇ ਪਾਸੇ ਤਲਵਾਰ ਦੀਆਂ ਠੰਕਾਰਾਂ ਪਹਾੜੀ ਰਾਜਿਆਂ ਤੇ ਮੁਗਲ ਫੌਜਾਂ ਨੇ ਕਈ ਮਹੀਨੇ ਤੱਕ ਇਸ ਕਿਲੇ ਨੂੰ ਘੇਰਾ ਪਾਇਆ ਥੇ ਬਾਰੋਂ ਬੈਰੀਆਂ ਦੀ ਗਿਣਤੀ ਬੇਅੰਤ ਸੀ ਅੰਦਰੋਂ ਰਸਤਾ ਬਸਤਾਨੀਆਂ ਹੋਣ ਕੰਡੇ ਸਨ ਪੀਣ ਵਾਲਾ ਪਾਣੀ ਬੰਦ ਕਰ ਦਿੱਤਾ ਗਿਆ ਸੀ ਬੱਚਿਆਂ ਦੇ ਹੱਸੂ-ਖੱਸੂ ਕਰਦੇ ਚਿਹਰੇ ਹੁਣ ਦੁੱਖ ਨਾਲ ਸੁੱਕਦੇ ਜਾ ਰਹੇ ਸਨ ਪਰ ਫਿਰ ਦੀ ਚੜ੍ਹਦੀ ਕਲਾ ਨਾਲ ਸਵੇ ਅਜੇ ਵੀ ਅਡੋਲ ਸਨ ਇਸ ਕੜੀ ਸਿੱਖਾਂ ਨੇ ਬੇਨਤੀ ਭਾਵ ਨਾਲ ਮਾਤਾ ਗੁਜਰੀ ਜੀ ਕੋਲ ਦੇਖਿਆ ਉਹਨਾਂ ਨੂੰ ਲੱਗਿਆ ਕਿ ਮਾਂ ਦਾ ਬਚਨ ਗੁਰੂ ਜੀ ਨੇ ਸੱਚਾ ਤੋਂ ਬੋਲਿਆ ਸੰਤਾਂ ਨੇ ਬੇਨਤੀ ਕੀਤੀ ਮਾਤਾ ਜੀ ਬਹਿਲੀਆਂ ਨੇ ਕਸਮਾਂ ਖਾ ਕੇ ਕਿਲਾ ਛੱਡਣ ਦੀ ਗੱਲ ਕੀਤੀ ਹੈ ਹੁਣ ਸਾਨੂੰ ਕੇ ਕੇ ਰਾਤ ਤੋੜ ਕੇ ਬਾਹਰ ਨਿਕਲਣਾ ਹੀ ਚਾਹੀਦਾ ਹੈ ਮਾਤਾ ਗੁਜਰੀ ਜੀ ਜੋ ਸਦਾ ਸ਼ਹਿਰ ਦੇ ਇਨਕਾ ਅਦੇ ਸਿਆਣਕ ਜੀ ਮੂਰਤ ਸੰਗੰभीरਤਾ ਨਾਲ ਗੁਰੂ ਜੀ ਨੂੰ ਇਹ ਬੇਨਤੀ ਸੂਚਿਤ ਕੀਤੀ ਗੁਰੂ ਜੀ ਨੇ ਬੜੇ ਧੀਰਜ ਨਾਲ ਉਤਰ ਦਿੱਤਾ ਇੱਕ ਅਕਸਮਾ ਖਾੜ ਵਾਲੇ ਪਹਾੜੀ ਰਾਜੇ ਤੇ ਮੁਗਲ ਸੱਚੇ ਨਹੀਂ ਇਹਨਾਂ ਦੇ ਦਿਲਾਂ 'ਚ ਫਰੇਬ ਭਰਿਆ ਹੋਇਆ ਹੈ ਇਸ ਗੱਲ ਨੂੰ ਸਿੱਧ ਕਰਨ ਲਈ ਗੁਰੂ ਜੀ ਨੇ ਇੱਕ ਯੋਜਨਾ ਬਣਾਈ ਤੇ ਕੁਝ ਬਲਦਾਂ ਪਿੱਛੇ ਗੱਡੀ ਲਾ ਕੇ ਗੱਡਿਆਂ ਵਿੱਚ ਛੱਟੇ ਪੁਰਾਣੇ ਕੱਪੜੇ ਨਾਲ ਟੱਗੇ ਕਿਲੇ ਦੇ ਦਰਵਾਜ਼ੇ ਤੋਂ ਬਾਹਰ ਛੱਡੇ ਗਿਆ। ਵੈਰੀਆਂ ਨੇ ਜਿਵੇਂ ਹੀ ਉਹਨਾਂ ਗੱਡਿਆਂ ਨੂੰ ਦੇਖਿਆ ਤਾਂ ਉਹਨਾਂ ਸੋਚਿਆ ਇੰਨਾਂ ਗੱਡਿਆਂ ਵਿੱਚ ਗੁਰੂ ਘਰ ਦਾ ਕੀ ਕੀ ਸਮਾਨ ਜਾ ਰਿਹਾ ਹੋਵੇਗਾ। ਗੱਡੇ ਦੇਖਦੇ ਅਸੀਂ ਉਹਨਾਂ ਦੀਆਂ ਕਸਮਾਂ ਹਵਾ ਹੋ ਗਈਆਂ। ਉਹਨਾਂ ਗੱਡਿਆਂ ਉੱਤੇ ਹਮਲਾ ਕਰ ਦਿੱਤਾ ਪਰ ਉਹਨਾਂ ਦੇ ਹੱਥ ਕੁਝ ਨਹੀਂ ਆਇਆ। ਇਹ ਦ੍ਰਿਸ਼ ਬੇਨਤੀ ਕਰਦਾ ਸਿੱਖਾਂ ਨੂੰ ਸਪਸ਼ਟ ਕਰ ਗਿਆ ਕਿ ਗੁਰੂ ਜੀ ਦੀ ਸੋਚ ਸੱਚੀ ਹੈ। ਮਾਤਾ ਗੁਜਰੀ ਜੀ ਨੇ ਆਪਣੇ ਹੀ ਨੈਤਰਾ ਨਾਲ ਦੇਖਿਆ ਕਿ ਅਗਲੇਰਾ ਰਾਤ ਕਿੰਨਾ ਔਖਾ ਹੈ ਪਰ ਉਹਨਾਂ ਦੇ ਹੌਸਲੇ ਵਿੱਚ ਕੋਈ ਘਾਟ ਨਹੀਂ ਆਈ ਉਹਨਾਂ ਨੇ ਚੜ੍ਹਦੀ ਕਲਾ ਨਾਲ ਗੁਰੂ ਜੀ ਦੇ ਫੈਸਲੇ ਨੂੰ ਸਹਿਯੋਗ ਦਿੱਤਾ ਕਿਲੇ ਦੇ ਅੰਦਰ ਦਿਨ ਤੇ ਰਾਤ ਦੀ ਜ਼ਿੰਦਗੀ ਜੰਗੀ ਬਣ ਗਈ ਸੀ ਮਾਤਾ ਗੁਜਰੀ ਜੀ ਹਰ ਰੋਜ਼ ਬੱਚਿਆਂ ਅਤੇ ਸੰਗਤਾਂ ਨੂੰ ਧੀਰਜ ਦਿੰਦੇ ਕਦੇ ਅਰਦਾਸ ਕਰਦੇ ਕਦੇ ਹੌਸਲਾ ਬਣਦੇ ਪੁੱਤਰੋ ਭੁੱਖ ਤੇ ਪਿਆਸ ਸਾਨੂੰ ਕਮਜ਼ੋਰ ਨਹੀਂ ਕਰ ਸਕਦੇ ਧਰਮ ਲਈ ਲੜਨ ਵਾਲਾ ਕਦੇ ਨਹੀਂ ਹਾਰਦਾ ਇਸ ਔਰ ਏਰੇ ਦੇ ਦੌਰਾਨ ਮਾਤਾ ਗੁਜਰੀ ਜੀ ਇੱਕ ਮਾਂ ਵਾਂਗ ਹੀ ਨਹੀਂ ਇੱਕ ਯੋਧੇ ਵਾਂਗ ਆਪਣਾ ਕਰਦੇ ਨਿਭਾਇਆ ਉਹਨਾਂ ਸਿਰਫ ਬੱਚਿਆਂ ਦੀ ਸੰਭਾਲ ਹੀ ਨਹੀਂ ਕੀਤੀ ਸਗੋਂ ਸਿੱਖਾਂ ਦੇ ਮਨਾਂ ਵਿੱਚ ਭਰੋਸਾ ਹਿੰਮਤ ਦੀ ਜੋਤ ਨੂੰ ਜਗਦੇ ਰੱਖਿਆ ਸ਼੍ਰੀ ਅਨੰਦਪੁਰ ਸਾਹਿਬ ਦੀਆਂ ਉਹ ਘੜੀਆਂ ਜਿੱਥੇ ਹਰ ਪਲ ਮੌਤ ਦਾ ਸਾਆਇਆ ਸੀ ਉੱਥੇ ਮਾਤਾ ਗੁਜਰੀ ਜੀ ਅਧਿਆਤਮਕ ਰੋਸ਼ਨੀ ਦੇ ਰੂਪ ਵਿੱਚ ਪ੍ਰਗਟ ਹੋਈ ਉਨ੍ਹਾਂ ਦੀ ਪ੍ਰੇਰਣਾ ਨਾਲ ਹੀ ਸਿੱਖਾਂ ਨੇ ਉਹ ਸਾਰਾ ਸੰਕਟ ਸਹਾਰਿਆ ਅੰਤ ਵਿੱਚ ਜਦੋਂ ਕਿਲਾ ਛੱਡਣ ਦਾ ਸਮਾਂ ਆਇਆ ਹਰ ਕੋਈ ਜਾਣਦਾ ਸੀ ਕਿ ਇਹ ਯਾਤਰਾ ਇੱਕ ਨਵੇਂ ਅਧਿਆਇ ਦੀ ਸ਼ੁਰੂਆਤ ਹੈ ਮਾਤਾ ਗੁਜਰੀ ਜੀ ਨੇ ਕਿਸੇ ਦੀਆਂ ਅੱਖਾਂ ਵਿੱਚ ਹੰਝੂ ਨਾਲ ਦਿੱਤੇ ਉਹ ਜਾਣਦੇ ਸਨ ਕਿ ਇਹ ਔਖਾ ਹੈ ਪਰ ਇਹੀ ਧਰਮ ਦਾ ਰਾਹ ਹੈ ਅਨੰਤਪੁਰ ਦਾ ਘੇਰਾ ਸਿਰਫ ਇੱਕ ਯੁੱਧ ਨਹੀਂ ਸੀ ਸਗੋਂ ਇੱਕ ਧਰਮ ਅਤੇ ਹੌਸਲੇ ਦੀ ਪਰਖ ਸੀ ਇਸ ਪਰਕ ਵਿਚਮਾ ਦਾ ਗੁਰਜੀ ਜੀ ਦੀ ਸ਼ਹਿਨਸ਼ੀਲਤਾ ਸਿਆਣਾ ਨਿਸਾਰੀ ਸੰਗਤ ਨੂੰ ਨਮਾਜ਼ ਦਰਸਪਾ ਦਿੱਤਾ ਉਹ ਕੇਲੇ ਦੀਆਂ ਇਟਾਂ ਦੇ ਵਿਚਕਾਰ ਇੱਕ ਮਾਂ ਹੀ ਨਹੀਂ ਸੰਗ ਇੱਕ ਜਗਤੀ ਜੋਤ ਸੰਗ ਜੋ ਸਦਾ ਲਈ ਇਤਿਹਾਸ ਰੋਸ਼ਨ ਰਹਿਗੀ ਇਸ ਦੇ ਨਾਲ ਹੀ ਜਿਹੜਾ ਅੱਜ ਆਪਣੇ 13ਵੇਂ ਦਿਨ ਦੀ ਗੱਲਬਾਤ ਸੀ ਸ੍ਰੀ ਗੁਰੂ ਤੇਗ ਬਹਾਦਰ ਜੀ ਨੂੰ ਸਮਰਪਿਤ ਉਸ ਨੂੰ ਇੱਥੇ ਵਿਰਾਮ ਦਿੰਨੇ ਆ